ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਵਿਖਾਵਾਂਗੇ ਤੇ ਚਾਰੇ ਹੀ ਆਪਦੀ ਆਪਦੀ ਥਾਂ ਤੋਹਫੇ ਹੀ ਆ, ਨਗੀਨੇ ਹੀ ਆ। ਇੱਕ ਬਾਈ ਕੋਲੇ ਵੱਛੀ ਆ ਤੇ ਤਿੰਨ ਹੈਗੀਆਂ ਬਾਈ ਕੋਲੇ ਵਹਿੜਾਂ। ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ Facebook page ਤੇ ਜਿਹੜੇ ਵੀਰ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਪਸ਼ੂਆਂ ਪ੍ਰਤੀ ਕਰਾਉਂਦੇ ਆ ਗੱਲਬਾਤ ਤੁਹਾਡੀ ਬਾਈ ਦੇ ਨਾਲ, ਲੈਂਦੇ ਆ ਡਿਟੇਲ, ਆਪਾਂ ਪਸ਼ੂਆਂ ਬਾਰੇ ਕਰਾਉਂਦੇ ਆ ਗੱਲ। ਆਜੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਜੀ, ਵਧੀਆ।
ਤੇ ਬਾਈ ਜੀ ਆਪਣਾ ਐਡਰੈਸ ਦੱਸਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ, ਬਰਗਾੜੀ।
ਤੇ ਆਪਣੇ ਨਾ ਆਪਣਾ ਘਰ ਜਿਹੜਾ ਸੁਖਾਨੰਦ ਤੋਂ ਸਰੀਏ ਵਾਲੇ ਨੂੰ ਸੜਕ ਉੱਥੇ ਖੇਤਾਂ 'ਚ ਆ।
ਸੜਕ ਜਾਂਦੀ ਹੈ ਖੇਤਾਂ 'ਚ। ਹਾਂ ਹਾਂ।
ਹਾਂ, ਤੇ ਇੱਧਰ ਆਪਣੇ ਡੇਢ ਕਿਲੋਮੀਟਰ ਤੇ ਬਰਨਾਲਾ ਤੋਂ ਸਰੀਏ ਵਾਲਾ ਰੋਡ ਆ।
ਭਗਤਾ ਰੋਡ ਆ ਜਿਹੜਾ ਜਾਂਦਾ ਬਰਨਾਲਾ ਰੋਡ, ਉਹ ਆਪਣੇ ਤੋਂ ਡੇਢ ਕਿਲੋਮੀਟਰ ਆ ਖੇਤਾਂ ਦੇ ਵਿੱਚ।
ਹੂੰ
ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਬਾਈ ਕਿੰਨੇ ਨਗ ਵਿਖਾਉਣੇ ਆ?
ਹਾਂ, ਚਾਰ ਆ ਬਾਈ।
ਠੀਕ ਹੈ ਜੀ। ਤੇ ਆਪਾਂ ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਦੀਂਦੀ ਹੈ, ਇਹ ਕਿਵੇਂ ਆ, ਕੀ ਡਿਟੇਲ ਆ ਇਹਦੀ, ਕਿੰਨੀ ਉਮਰ ਆ?
ਇਹ ਬਈ ਵੱਛੀ ਗਿਆਰਾਂ ਮਹੀਨਿਆਂ ਦੀ ਆ, ਦੰਦੋਂ ਖੀਰੀ ਆ।
ਹਾਂਜੀ। ਠੀਕ ਹੈ ਜੀ।
ਹਾਂ, ਦੰਦ ਪੱਟ ਕੇ ਦਿਖਾ ਦੇ।
ਦੰਦ ਦਿਖਾ ਦਿਓ ਪੱਟ ਕੇ ਪਹਿਲਾਂ ਹੀ। ਦੇਖੋ ਜੀ, ਦੰਦੋਂ ਖੀਰੀ ਹੈ, ਬਿਲਕੁਲ ਕੱਚੀ ਖੀਰੀ ਹੈ।
ਲਓ ਜੀ,
ਸਹੀ ਗੱਲ ਹੈ ਬਾਈ। ਖੋਲ ਲਿਆ ਬਾਹਰ, ਇੱਧਰ ਤੋਰਾ ਵਿਖਾਈਏ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪੂਰੀ ਸੁਨੱਖੀ।
ਹੁਣ ਬਈ ਆਪਾਂ ਨਾ ਵੱਛੀਆਂ ਦਾ ਲੈਣੋਂ ਘਟ ਗਏ ਸੀ ਬੇਅੰਤ, ਤੇ ਉਹ ਵੀ ਹੁਣ ਬਈ ਆਪਾਂ ਹੁਣ ਦੋ ਚਾਰ ਦਿਨ ਹੋ ਗਏ ਉਹਤੇ ਵੀਡੀਓ ਪਾਈ ਸੀ ਬਈ ਲੋਕਾਂ ਦੇ ਫੋਨ ਬਾਹਲੇ ਆਏ, ਤਾਂ ਫਿਰ ਮੈਨੂੰ ਵੱਛੀ ਚੰਗੀ ਲੱਗੀ, ਫੇਰ ਲਿਆਏ ਬਈ ਯਾਰ ਐਵੇਂ ਆ ਵੱਛੀ ਦੇ ਆਪਣਾ ਹਨਾ ਰਿਜ਼ਕ ਆਪਣਾ, ਤੇ ਇੰਨੇ ਕੁ ਫੋਨ ਆਏ, ਮਾਲਕ ਦੀ ਮਿਹਰ ਨਾਲ ਚੱਕੇ ਨਹੀਂ ਗਏ।
ਠੀਕ, ਹਾਂਜੀ ਹਾਂਜੀ। ਵਧੀਆ ਰਿਸਪੌਂਸ ਰਿਹਾ ਬਾਈ ਪਹਿਲਾਂ ਵੀਡੀਓ। ਹਾਂ ਹਾਂ, ਨਹੀਂ ਸਹੀ ਗੱਲ ਆ ਬਾਈ। ਹਾਂਜੀ, ਠੀਕ ਠੀਕ ਹੈ ਜੀ।
ਹਾਂ,
ਚਲੋ ਆਪਾਂ ਲਿਆਓ ਬਾਹਰ ਜੀ ਫਿਰ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਵੱਛੀ ਆ, ਬੋਦੀ ਵਾਲੀ ਵੱਛੀ ਆ।
ਬਾਕੀ ਬੋਦੀ ਬੁੱਧੀ ਦਿਖਾ ਦੇ ਬਈ ਇਹਨੂੰ, ਇਹਦਾ ਥੋੜਾ ਤਰਨਾ ਨਹੀਂ ਆਉਂਦਾ ਬਲਿਆਰੇ ਤੋਂ।
ਹਾਂ, ਬਾਈ ਕਹਿੰਦਾ ਕਿੰਨੀ ਉਮਰ ਦੱਸਿਆ ਬਾਈ?
ਗਿਆਰਾਂ ਮਹੀਨੇ ਬਈ
ਗਿਆਰਾਂ ਮਹੀਨੇ ਬਾਈ ਕਹਿੰਦਾ ਉਮਰ ਆ। ਤੇ ਇਸ ਹਿਸਾਬ ਨਾਲ ਮੰਨ ਕੇ ਚੱਲੋ ਵੀ ਦੋ ਮਹੀਨਿਆਂ ਨੂੰ ਵੱਛੀ ਨੇ ਤੇਰਾਂ ਮਹੀਨਿਆਂ ਦੀ ਵੱਛੀ ਸੀਮਨ ਲੈ ਲੈਂਦੀ ਹੈ, ਜੇ ਆਪਣੀ ਚੰਗੀ ਸੇਵਾ ਸੰਭਾਲ ਹੋਵੇ।
ਬਈ ਜਮਾਂ ਟੀਕਾ ਲੈਣ ਵਾਲੀ ਆ, ਟੀਕਾ ਲੈਣ ਵਾਲੀ ਆ ਬੱਚੀ। ਦੇਖੀ ਬਈ ਕੁਆਲਿਟੀ ਦੇਖ,
ਤੇ ਬਹੁਤ ਵੱਛੀ ਦੀ ਵਧੀਆ ਬੋਡੀ ਬਣਤਰ ਆ, ਚੰਗਾ weight ਆ ਵੱਛੀ ਦਾ।
ਬਾਕੀ ਕੰਨ ਦਿਖਾਈ ਕਿੰਨਾ ਸੋਹਣਾ ਸ਼ਾਇਦ।
ਤੇ ਕੰਨ ਦੇਖ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਆਹ ਦੇਖ ਲੈ, ਦੇਖੋ ਜੀ,
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਸੁਨੱਖੀ ਵੱਛੀ ਆ। ਤੇ ਕੱਦ ਕਾਠ ਜਿਹੜੇ ਹਿਸਾਬ ਨਾਲ ਗਿਆਰਾਂ ਮਹੀਨੇ ਬਾਈ ਨੇ ਉਮਰ ਦੱਸਿਆ, ਤੇ ਬਹੁਤ ਸੋਹਣਾ ਕੱਦ ਕਾਠ ਆ ਤੇ ਚੰਗਾ ਬੋਡੀ weight ਆ। ਪਿੱਠ ਪੁੜੇ ਦੀ ਬਣਾਵਟ ਦੇਖੋ ਵੱਛੀ ਦੀ। ਤੇ ਚਾਰ ਹੀ ਥਣ ਆ।
ਚਾਰ ਇੱਕ ਦਿਨ ਨਾਲ ਹੈਗਾ, ਮਗਰ ਮਾੜੀ ਜੀ ਹੈਗੀ ਆ ਬਈ, ਦੱਸਣਾ ਫਰਜ਼ ਆ ਕਿਉਂਕਿ ਆਏ ਆ ਬਈ
ਫੋਟ ਹੈਗੀ ਆ ਬਾਈ ਕੋਈ ਮਾੜੀ ਜੀ? ਮਾੜਾ ਜਿਹਾ ਟਮਕਣਾ ਜਿਹਾ ਇੱਕ ਬਾਈ ਕਹਿੰਦਾ, ਤੇ ਉਹ ਤਾਂ ਚੱਲਣਾ ਤਾਂ ਉਹਨੇ ਹੈ ਨਹੀਂਗਾ, ਥਣ ਤਾਂ ਚਾਰ ਹੀ ਜਾਣੀ ਕਿ।
ਬੇਅੰਤ। ਇੱਕ ਗੱਲ ਹੋਰ ਆ ਵੀਰੇ ਹਨਾ, ਆਪਾਂ ਬੈਠਦੇ ਇਹਦੇ ਵੱਛੀ ਦੇ ਰਬੜ ਚੜਾ ਕੇ ਫੇਰ ਤੋਰਾਂਗੇ।
ਹਾਂਜੀ ਹਾਂਜੀ,
ਆਏ ਆ ਉਹਦੇ ਨਾਲ ਰਬੜ ਚੜਾਉਣ ਨਾਲ ਉਹ ਵੱਛੀ ਲੈਣੀ ਮਗਰ ਆ ਸਾਈਡ ਤੇ ਲਗਾ ਵੀ ਦੇ।
ਠੀਕ ਆ ਵੀ ਰਬੜ ਚੜਾਉਣਾ ਉਹਦੇ ਨਾਲ ਉਹਨੇ ਸੁੱਕ ਜਾਣਾ।
ਹਾਂ,
ਤੇ ਠੀਕ ਆ ਵੀ ਬਾਈ ਕਹਿੰਦਾ ਵੀ ਆਪਾਂ ਕੋਈ ਗੱਲ ਨਹੀਂ, ਜਿਹੜੇ ਭਰਾ ਨੇ ਵੱਛੀ ਖਰੀਦੀ ਤੇ ਆਪਾਂ ਰਬੜ ਚੜਾ ਦਾਂਗੇ।
ਫੋਟ ਮਾੜੀ ਦਿਖਾ ਦੇ ਬਾਈ, ਚੈੱਕ ਕਰਾ ਦੇ।
ਤੇ ਮਾੜੀ ਜੀ ਮਾੜੀ ਜੀ ਫੋਟੋ ਟੌਂਕਣਾ ਜਿਹੀ ਆ, ਵੈਸੇ ਕੋਈ ਉਹਦਾ ਉਹ ਨਹੀਂ। ਚਾਰ ਸੌ ਬਾਕੀ ਬਾਕੀ ਦੂਜੇ ਬਾਕੀ ਦੂਜੇ ਦੂਜੇ ਚਾਰ ਥਣ ਤੇ ਕੱਲੇ ਕੱਲਾ ਥਣ, ਮੋਟਾ ਮੋਟਾ ਥਣ, ਬਹੁਤ ਸੋਹਣਾ।
ਇੱਕ ਵਾਰ ਨਹੀਂ ਕਹਿੰਦੀ, ਮਾੜਾ ਦੂਜੀ ਚੱਕ ਕੇ ਦਿਖਾ ਦੇ, ਅਗਲੇ ਤਸੱਲੀ ਹੋ ਜਾਂਦੀ ਆ। ਹਾਂ ਹੂੰ
ਤੇ ਬਾਕੀ ਆਇਆ ਵੀ ਦੋ ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈ ਲੈਣਾ ਬਾਈ, ਜੇ ਚੰਗੀ ਸੇਵਾ ਸੰਭਾਲ ਹੋ ਜੇ।
ਬਾਕੀ ਬਈ ਪ੍ਰਿੰਟ ਪ੍ਰੁੰਟ ਕੱਲਾ ਐ ਨਹੀਂ,
ਬਹੁਤ ਚੰਗੇ ਰੰਗ ਪ੍ਰਿੰਟ ਦੀ ਆ, ਬਹੁਤ ਚੰਗੀ ਨਸਲ ਦੀ ਵੱਛੀ ਆ। ਦੇਖੋ ਫੇਸ ਕੁਆਲਿਟੀ ਦੇਖੋ, ਨਿੱਕਾ ਨਿੱਕਾ ਕੰਨ ਆ, ਕਬੂਤਰੀ ਵਰਗੀ ਵੱਛੀ ਆ। ਐਂ ਕਲਰ ਜਿਹੜਾ ਰੰਗ ਰੂੰਗਾ ਵਾਈਟ ਕਲਰ, ਜਿਹੜਾ ਅੱਜ ਦੀ ਡਿਮਾਂਡ ਪੂਰੀ ਆ, ਗਾਂ ਹੋਵੇ ਚਾਹੇ ਵੱਛੀ ਹੋਵੇ, ਵਾਈਟ ਕਲਰ ਜਾਣੀ ਕਿ ਪੂਰਾ ਬਹੁਤ ਵਧੀਆ ਮਾਰਕੀਟ ਦੇ ਵਿੱਚ ਉਹ।
ਬੋਦੀ ਵਾਲੀ ਬੱਚੀ ਆ ਪੂਰੀ। ਹਾਂ ਬਈ, ਬਾਕੀ ਵੀਰੇ ਇੱਕ ਗੱਲ ਆਈ ਆ, ਕੱਲਾ ਰੰਗ ਨਹੀਂ ਵਾਈਟ, ਮੇਨ ਬਈ ਕੁਆਲਿਟੀ ਬਹੁਤ ਆ ਬੱਚੀ ਦੀ।
ਹਾਂਜੀ, ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਜ਼ਿਆਦਾ ਬਾਈ, ਸਹੀ ਗੱਲ ਆ, ਪੂਰੀ ਪੂਰੀ ਕੁਆਲਿਟੀ ਆ ਬਾਈ।
ਬੂਥੀ ਦੇਖੀ ਬਈ, ਜਿਹਨੇ ਮੁੱਲ ਪਵਾਉਣਾ। ਹਾਂ
ਸਾਰੇ ਭਰਾਵਾਂ ਨੂੰ ਪਤਾ ਹੀ ਅੱਜ ਕੱਲ ਅਗਲਾ ਪਰਖ ਕਰ ਹੀ ਲੈਂਦਾ ਚੰਗੇ ਹੀਰੇ ਦੀ, ਤੇ ਪੂਰਾ ਹੀਰਾ ਹੀ ਆ, ਨਗੀਨਾ ਪੀਸ ਹੀ ਆ।
ਹੂੰ ਹਾਂ
ਦੋ ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈ ਲੈਣਾ ਜੇ ਇੱਕ ਗੱਟਾ ਫੀਡ ਦਾ ਖਾ ਕੇ, ਤੇ ਪੂਰੀ ਵਧੀਆ ਜਾਣੀ ਕਿ ਚਾਰ ਰੁਪਈਏ ਗਾਂਹ ਬਟਾਊਗੀ।
ਹਾਂ
ਆਸ ਹੁੰਦੀ ਆਪਾਂ ਨੂੰ ਹਰੇਕ ਬੰਦੇ ਨੂੰ।
ਬਈ ਯਾਰ ਜਿਹੜੇ ਹਿਸਾਬ ਨਾਲ ਹੁਣ ਪਸ਼ੂਆਂ ਦੇ ਰੇਟ ਹੋਈ ਜਾਂਦੇ ਆ ਬਈ, ਉਸ ਹਿਸਾਬ ਨਾਲ ਇਹ ਬੱਚੀ ਆਉਂਦੇ ਸਾਲ ਨੂੰ ਡੇਢ ਲੱਖ ਰੁਪਏ ਦੀ ਆ, ਬਾਹਲਾ ਕਹਿੰਦੇ ਨੇ
ਹਾਂ ਬਾਈ, ਸਹੀ ਗੱਲ ਆ। ਤੇ ਬਾਈ ਅੱਜ ਦੀ ਤਰੀਕ 'ਚ ਆਪਾਂ ਫਿਰ ਕਿੰਨੇ ਕਿੰਨੇ ਦੀ ਦੇਣੀ ਆ?
ਬਈ। ਜੇ ਉਵੇਂ ਮੁੱਲ ਕਰਾਉਣਾ ਆਪਾਂ ਵੀਡੀਓ ਤੇ ਦੇਣੇ, ਅਗਲਾ ਪੈਂਤੀ ਪੈਂਤੀ ਮੰਗੀ ਜਾਂਦੇ ਉਹੋ ਜਿਹੀ ਬੱਚੀ ਦਾ।
ਸਹੀ ਗੱਲ ਆ ਜੀ। ਹਾਂਜੀ
ਪਰ ਆਪਾਂ ਆਏ ਆ ਬਈ ਹੁਣ ਜੇ ਆਪਣਾ ਕੰਮ ਚੱਲ ਪਿਆ, ਆਪਾਂ ਹੋਸ਼ ਨਹੀਂ ਹੁੰਦੇ, ਆਪਾਂ ਫੇਰ ਵੀ ਇਹਦਾ ਮੁੱਲ ਛੱਬੀ ਹਜ਼ਾਰ ਆਪਣਾ।
ਹਾਂਜੀ, ਛੱਬੀ ਹਜ਼ਾਰ ਰੁਪਇਆ ਮੁੱਲ ਆ, ਵਿੱਚੋਂ ਮਾਨਤਾਨ ਹੋ ਜੂ ਜੀ।
ਹਾਂਜੀ ਹਾਂ, ਮਾਨ ਤਾਨ ਪੂਰਾ ਵਧੀਆ ਕਰਕੇ ਤੋਰਾਂਗੇ ਭਰਾਵਾਂ ਦਾ।
ਠੀਕ ਹੈ ਜੀ, ਛੱਬੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕਰੀ ਹੈ ਤੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਬਾਕੀ ਇੱਕ ਗੱਲ ਹੋਰ ਆ ਵੀਰੇ, ਕਈ ਵਾਰੀ ਲੋਕ ਡਰ ਜਾਂਦੇ ਆ ਹਨਾ, ਹੁਣ ਆਪਾਂ ਅੱਗੇ ਅੱਗੇ ਬੈੜ ਵੇਚੀ ਸੀ ਵੱਡੀ, ਉਹ ਅੱਧੇ ਲੋਕ ਡਰ ਕੇ ਕਹਿੰਦੇ ਯਾਰ ਬਈ ਇਹਦਾ ਇੰਨਾ ਮੁੱਲ ਕਾਸ ਤੋਂ ਘੱਟ ਆ, ਕਿਉਂਕਿ ਬਈ ਆਪਾਂ ਨਾ ਪਿੰਡਾਂ 'ਚੋਂ ਤੁਰ ਫਿਰ ਕੇ ਮਾਲ ਖਰੀਦਦੇ, ਜਦੋਂ ਪੱਕੇ ਅੱਡਿਆਂ ਤੋਂ ਮਾਲ ਖਰੀਦਦੇ ਆ ਨਾ, ਅਗਲਾ ਨਿੰਬੂ 'ਚੋਂ ਰਸ ਮੁਕਾ ਕੇ ਦਿੰਦਾ ਹਨਾ।
ਹਾਂਜੀ ਹਾਂਜੀ ਹਾਂਜੀ, ਹੂੰ, ਸਹੀ ਗੱਲ ਆ ਬਾਈ, ਮਕਾ ਕੇ ਦਿੰਦਾ ਗੱਲ ਜਮਾ ਸੋਲਾਂ ਨੇ, ਹਰੇਕ ਭਰਾ ਦੇ ਕੰਮ ਆਉਣ ਵਾਲੀ ਗੱਲ ਹੈ।
ਤੇ ਹੁਣ ਆਹ ਬੱਚੀ ਆ, ਜੇ ਕਿਸੇ ਨੇ ਅੰਦਰੋਂ ਚੈੱਕ ਕਰਾਉਣੀ ਆ ਬਈ, ਹੁਣ ਅਗਲਾ ਆਖੇ ਬਈ ਇਹਨੇ ਖਣੀ ਛੱਬੀ ਹਜ਼ਾਰ ਮੰਗ ਲਿਆ, ਆਪਦੀ ਅੰਦਰੋਂ ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈ ਕੇ ਜਾਵੇ।
ਹਾਂਜੀ, ਵੀ ਆਪਦਾ ਡਾਕਟਰ ਲਿਆਵੇ ਤੇ ਚੈੱਕ ਕਰਾ ਕੇ ਲੈ ਜੇ, ਤਸੱਲੀ ਕਰਾ ਕੇ ਬਾਈ ਕਹਿੰਦਾ ਆਪਾਂ ਤੋਰਾਂਗੇ ਆਪਣੇ ਘਰੋਂ, ਬਾਈ ਕਹਿੰਦਾ ਪੂਰੀ ਤਸੱਲੀ ਕਰਾਵਾਂਗੇ।
ਹਾਂ ਬਈ ਆਏ ਨਹੀਂ ਬਈ ਅਗਲਾ ਕਹਦੇ ਬਈ ਇਹਨੇ ਰੇਟ ਬਈ ਖਣੀ ਛੱਬੀ ਮੰਗਿਆ, ਬੱਚੀ 'ਚ ਕੋਈ ਖੋਟ ਹੋਊ, ਇਹ ਅੰਦਰੋਂ ਕੰਜ ਨਾ ਹੋਵੇ।
ਸਹੀ ਗੱਲ ਹੈ। ਬਾਈ ਦੇ ਬਾਈ ਦੇ ਰੇਟ ਆਪਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਹਰੇਕ ਵੀਰ ਨੂੰ ਜਿੰਨੇ ਭਰਾ ਆਪਣੇ ਨਾਲ ਚੈਨਲ ਨਾਲ ਜੁੜੇ ਆ, ਵੀਡੀਓ ਵੇਖਦੇ ਆ ਵੀ ਬਾਈ ਦਾ ਮੁੱਲ ਜਿਹੜਾ ਹੁੰਦਾ ਬਿਲਕੁਲ ਜੈਨੂਅਨ ਹੁੰਦਾ, ਜਾਇਜ਼ ਰੇਟ ਤੇ ਬਾਈ ਪਸ਼ੂ ਦਿੰਦਾ।
ਹਾਂ ਆਪਾਂ ਵੀਰੇ ਯਾਰ ਆਪਾਂ ਹਿਲਦੇ ਨਹੀਂ, ਕਹਿੰਦੇ ਹੁੰਦੇ ਬਾਹਲਾ ਮੂੰਹ ਟੱਡੀਆਂ ਮੱਖੀਆਂ ਪੈਂਦੀਆਂ।
ਸਹੀ ਗੱਲ ਆ ਬਾਈ।
ਹਾਂ
ਚਲੋ ਲੈ ਚੱਲੋ ਬਾਈ। ਦੇਖੋ ਜੀ, ਨੁਗਰੀ ਘੋੜੀ ਵਰਗੀ ਵੱਛੀ ਆ, ਛੱਬੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ, ਮਾਨ ਤਾਨ ਵਿੱਚ ਹੋ ਜੂਗਾ।
ਬਾਕੀ ਇਸ ਲੋਟ ਲੈਂਥ ਦਿਖਾਈ ਬੇਅੰਤ ਕਿੰਨੀ ਹੈ ਵੀਰੇ ਬੱਚੀ ਦੀ, ਲੈਂਥ ਦਿਖਾਈ ਇਸ ਲੋਟ ਲੰਬੀ ਕਿੰਨੀ ਹੈ ਬੱਚੀ।
ਬਹੁਤ ਲੰਬੀ ਲੰਬੀ ਬਹੁਤ ਆ, ਪੂਰੀਆਂ ਗਾਈਆਂ ਵਰਗੀ ਵੱਛੀ ਆ, ਵੱਡੀਆਂ ਗਾਵਾਂ ਵਰਗੀ ਆ, ਕੋਈ ਐ ਨਹੀਂ ਵੀ ਛੋਟੀ ਨਹੀਂ ਗੀ।
ਹਾਂ ਹਾਂ ਬਾਕੀ ਫੇਸ ਕੁਆਲਿਟੀ ਦਿਖਾਈ ਵੇਖ ਬਈ, ਆਹ ਬੋਦੀ ਬੋਦੀ।
ਸਹੀ ਗੱਲ ਆ ਬਾਈ, ਉਮਰ ਛੋਟੀ ਆ ਤੇ ਪਰ ਵੱਛੀ ਵੱਡੀਆਂ 'ਚ ਪੈਂਦੀ ਆ, ਹਨਾ।
ਹਾਂ ਸਿਰੇ ਸਿਰਾ ਚੀਜ਼ ਆ ਵੀਰੇ ਸੋਹਣੀ।
ਤੇ ਚੰਗੀ ਗਾਂ ਜਾਣੀ ਕਿ ਚੰਗੀ ਗਾਂ ਪੂਰੀ ਵਧੀਆ ਤਿਆਰ ਹੋਊਗੀ।
ਹੂੰ
ਕਿਸੇ ਵੀ ਭਰਾ ਵੀਰ ਭਰਾ ਨੇ ਇਹਦੇ ਤੇ ਮਿਹਨਤ ਕੀਤੀ, ਉਹਦੀ ਮਿਹਨਤ ਦਾ ਮੁੱਲ ਮੁੜੂਗਾ।
ਵੀਰੇ ਯਾਰ ਜਿੱਦੇ ਤਿਆਰ ਹੋ ਗਈ ਨਾ ਬੱਚੀ
ਤੇ ਇਸ ਤਰ੍ਹਾਂ ਦੀਆਂ ਵੱਛੀਆਂ ਬਾਈ ਆਪਣੇ ਕੋਲੇ ਮਿਲ ਜਾਂਦੀਆਂ ਜਾਣੀ ਕਿ ਡੇਲੀ ਆਪਣੇ ਕੋਈ ਵੀਰ ਕਈ ਵੀਰ ਆਵੇ ਕੋਈ ਬਿਨਾਂ ਵੀਡੀਓ ਤੋਂ?
ਬਈ ਯਾਰ, ਐਵੇਂ ਆਪਾਂ ਕਹਿ ਦਈਏ ਹੁਣ ਨਾ ਤਿੰਨਾਂ ਚਾਰਾਂ ਦਿਨਾਂ ਬਾਅਦ ਅੱਜ ਵੱਛੀ ਮਿਲੀ ਆ, ਕਿਉਂਕਿ ਆਪਾਂ ਥੋੜਾ ਜ਼ਿਆਦਾ ਤੋਰਾ ਫੇਰਾ ਕਰਕੇ ਲੈਨੇ ਆ।
ਠੀਕ ਹੈ, ਹਾਂਜੀ,
ਵੀ ਐਂ ਹੁੰਦਾ ਯਾਰ ਬਈ ਜਿਹੜਾ ਵੀਰ ਲੈ ਕੇ ਜਾਵੇ ਆਪਣੇ ਕੋਲੇ ਦੂਜੀ ਵਾਰ ਆਵੇ।
ਦੂਜੀ ਵਾਰ ਆਵੇ, ਸਹੀ ਗੱਲ ਆ ਬਾਈ।
ਹਾਂ
ਲੈ ਚੱਲੋ ਜੀ ਵੱਛੀ, ਬੰਨ ਦੋ। ਤੋਰਾ ਤਾਰਾ ਵਿਖਾਤਾ, ਨੁਗਰੀ ਘੋੜੀ ਵਰਗੀ ਵੱਛੀ ਆ, ਕੱਲਾ ਕੱਲਾ ਥਣ ਹੈ। ਇੱਕ ਮਾੜੀ ਜੀ ਫੋਟ ਆ, ਬਾਈ ਕਹਿੰਦਾ ਰਬੜ ਚੜਾ ਦਾਂਗੇ।
ਤੇ ਬਾਈ ਕਹਿੰਦਾ ਕੋਈ ਵੀ ਵੀਰ ਆਪਦਾ ਡਾਕਟਰ ਲਿਆਵੇ, ਭਾਵੇਂ ਕਈ ਵਾਰੀ ਕੋਈ ਅੰਦਰੂਨੀ ਕਿਸੇ ਨੂੰ ਕੋਈ ਸ਼ੱਕ ਸੁਭਾ ਹੁੰਦੀ ਆ, ਆਪਦਾ ਡਾਕਟਰ ਲਿਆ ਕੇ ਕੋਈ ਵੀ ਵੀਰ ਚੈੱਕ ਕਰਾ ਕੇ ਜਾ ਸਕਦਾ।
ਹਾਂ, ਚੈੱਕ ਵੀ ਕਰਾ ਸਕਦਾ।
ਸਹੀ ਗੱਲ। ਛੱਬੀ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕਰੀ ਆ, ਛੱਬੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ। ਤੇ ਬਾਈ ਆਪਾਂ ਪਹਿਲਾਂ ਦੂਜੀ ਵੈੜ ਵਿਖਾਈਏ।
ਵੱਡੀ।
ਹਾਂ, ਵੱਡੀ ਵੈੜ ਲਿਆਓ, ਕੱਢ ਲਿਆਓ ਬਾਹਰ। ਚਾਰ ਨਗ ਆ ਬਾਈ ਕੋਲੇ, ਇੱਕ ਵੈੜ ਹੈਗੀ ਹੈਗੀ ਆਹ ਦੁੱਧੋਂ ਡਰਾਈ ਆ, ਤੇ ਆਪਾਂ ਪੁੱਛਾਂਗੇ ਕਿੰਨੇ ਚਿਰ ਦੀ ਗੱਭਣ ਹੈ। ਤੇ ਬਾਕੀ ਦੂਜੀਆਂ ਵੈੜਾਂ ਤੁਹਾਨੂੰ ਵਿਖਾਉਂਦੇ। ਇੱਧਰ ਕੱਢ ਲਿਆ ਬਾਈ ਬਾਹਰ, ਬਹੁਤ ਵੱਡੇ ਕੱਦ ਕਾਠ ਦੀ ਵੈੜ ਹੈ। ਇੱਧਰ ਦਿਖਾਈਏ ਭਰਾਵਾਂ ਨੂੰ, ਬਾਹਰ ਲਿਆ। ਤੇ YouTube 'ਤੇ ਆਪਣਾ ਚੈਨਲ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ Facebook page ਵੀ ਆਪਣਾ ਤੁਸੀਂ ਫੋਲੋ ਕਰ ਲਓ। ਦੇਖੋ ਜੀ ਬਾਈ, ਇਹਦੀ ਡਿਟੇਲ ਦੱਸ ਦੇ ਪਹਿਲਾਂ ਇੱਥੇ ਖਲਿਆਰ ਕੇ।
ਇੱਕ ਮਿੰਟ ਬਾਈ, ਇਹ ਰੋਕ ਜੇ ਲਈਏ।
ਰੋਕ ਲਓ ਜੀ, ਰੋਕ ਲਓ। ਟਰੱਕ ਜਿੱਡੀ ਵੈੜ ਆ, ਬਹੁਤ ਵੱਡੀ ਵੈੜ ਆ ਬਾਈ। ਕਿੱਥੋਂ ਲਿਆਇਆ ਭਾਲ ਕੇ? ਕਿਸੇ ਫਾ ਚੰਗੇ ਫਾਰਮ 'ਚ ਛਾਪਾ ਮਾਰਿਆ ਲੱਗਦਾ।
ਬਈ ਇਹ ਆਪਾਂ ਜੋੜੀ ਲਈ ਆ ਵੈੜਾਂ ਦੀ, ਉਹ ਦੂਜੀ ਵੀ ਦਿਖਾਵਾਂਗੇ, ਜੋੜੀ ਲਈ ਆ।
ਹਾਂਜੀ, ਠੀਕ, ਜੋੜੀ ਲਈ ਆ। ਤੇ ਬਈ ਇਹ ਕੀ ਡਿਮਾ ਇਹਦੀ, ਉਹ ਦੂਜਾ ਕਿੰਨੀ ਉਮਰ ਆ?
ਹਾਂ ਹਾਂ। ਉਮਰ ਬਈ ਆਪਾਂ ਬੋਲ ਕੇ ਨਹੀਂ ਦੱਸਦੇ, ਵੈੜ ਦੱਸੂਗੀ।
ਹਾਂ,
ਇੱਕ ਮਿੰਟ ਦਿਖਾਉਣੇ ਆ।
ਠੀਕ ਹੈ ਜੀ। ਬਾਈ ਕਹਿੰਦਾ ਆਪਾਂ ਦੰਦ ਚੈੱਕ ਕਰਾਉਂਦੇ ਆ, ਗੱਲ ਕਹਿਣ ਦੀ ਨਹੀਂ। ਦੋ ਦੰਦ ਪਿਓਰ ਓਰੀਜਨਲ।
ਦੇਖੋ
ਸਹੀ ਗੱਲ ਆ ਬਾਈ, ਵਾਕਈ ਦੋ ਦੋ ਦੰਦ ਵੱਛੀ ਆ ਤੇ ਕੱਦ ਕਾਠ ਪੂਰਾ ਵੱਡਾ, ਕੋਠੇ ਜਿੱਡੀ ਵੱਛੀ ਆ, ਕਹਿਣ ਦੀ ਗੱਲ ਨਹੀਂ।
ਹੈ, ਆਹ ਦੇਖ ਲੈ ਬਾਈ, ਕਹਿਣ ਦੀ ਗੱਲ ਨਹੀਂ
ਬਾਈ ਦੇ ਮੋਢੇ ਤੋਂ ਉੱਪਰ ਜਾਂਦੀ ਆ। ਤੇ ਥਣ ਲੇਵੇ ਦੀ ਜੇ ਗੱਲ ਕਰਗੇ ਤੇ ਮੋਟਾ ਮੋਟਾ ਥਣ ਆ, ਕੱਲਾ ਕੱਲਾ ਮੋਰਚੇ ਵਰਗਾ ਪੂਰਾ ਮੁੱਠੀ ਮੁੱਠੀ ਦਾ ਥਣ ਆ। ਦੇਖੋ ਜੀ, ਕਰਾਉਣੇ ਚੈੱਕ ਬਾਈ, ਮਾੜਾ ਰੋਕੀ ਕਰਾਂ ਦੀ।
ਆ, ਫੜੀ ਮਾੜੀ ਜੀ।
ਲੇਵੇ ਤੇ ਜਿਹੜੀਆਂ ਵੇਨਸ ਆ ਉਹ ਵੀ ਬਹੁਤ ਜ਼ਿਆਦੇ ਆ ਦੋਨੇ ਪਾਸੇ, ਤੇ ਮੋਟਾ ਮੋਟਾ ਥਣ ਆ, ਕੱਲਾ ਕੱਲਾ ਥਣ ਪਿਆ। ਰੁਕਦੀ ਤਾਂ ਇਹ ਤਾਂ ਬਈ ਆਪਦੀ ਮਰਜ਼ੀ ਨਾਲ ਰੁਕਣੀਆਂ ਫਿਰ ਜਿਹੜੀਆਂ ਫਾਰਮ ਵਾਲੀਆਂ ਵਹਿੜਾਂ।
ਹਾਂ,
ਇੱਥੋਂ ਪਤਾ ਲੱਗਦਾ ਵੀ ਵਾਕਈ ਸਹੀ ਗੱਲ ਆ, ਫਾਰਮ 'ਚ ਖੁੱਲੀ ਫਿਰਦੀ ਆਈ ਆ। ਦੇਖੋ ਜਿਹੜੀ ਥਣ ਲੇਵੇ ਦੀ ਆਪਾਂ ਗੱਲ ਕਰੀਏ, ਪੂਰੀ ਐਨ ਫਿੱਟ ਲੇਵੇ ਦੀ ਆ, ਖੁੱਚਾਂ ਤੋਂ ਉੱਪਰ ਲੇਵਾ।
ਬਾਕੀ ਬਈ ਅਗਲਾ ਕਹਿੰਦਾ ਦੋਂਦੀ ਆ, ਬੈੜ ਗਰਮ ਨਾ ਹੋਵੇ।
ਲੈ ਚੱਲ ਬਾਈ ਉੱਥੇ, ਕੋਈ ਨਹੀਂ, ਉੱਥੇ ਬੰਨ ਲਾ।
ਇਹਦੇ ਮੈਂ ਤੈਨੂੰ ਹੱਥ ਫੇਰ ਕੇ ਦਿਖਾਉਣਾ, ਕਈ ਵਾਰੀ ਅਗਲਾ ਕਹਿੰਦਾ ਗਰਮ ਬੈੜ ਹੋਵੇ ਹਨਾ।
ਬਹੁਤ ਵੱਡੇ ਕੱਦ ਕਾਠ ਦੀ ਵੱਛੀ ਆ। ਹਾਂਜੀ, ਸਹੀ ਗੱਲ ਆ, ਬਹੁਤ ਵੱਡੀ ਵੱਛੀ ਆ।
ਵੇਖੀ ਬਈ, ਟਰੱਕ ਜਿੱਡੀ ਬੈੜ, ਅਗਲਾ ਕਹਿ ਦਿੰਦਾ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਹੱਥ ਪਾਸੇ ਕਰ ਲਾ
ਦੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣਾ। ਬਾਕੀ ਫੇਸ ਤੋਂ ਪਤਾ ਲੱਗ ਜਾਂਦਾ, ਉਮਰ ਜੱਜ ਹੋ ਜਾਂਦੀ ਆ ਵੀ ਕਿੰਨੀ ਕੁ ਉਮਰ ਦਾ ਜਾਨਵਰ ਹੋਊਗਾ। ਬਿਲਕੁਲ ਐ ਛੋਟੇ ਬੱਚਿਆਂ ਵਰਗਾ ਫੇਸ ਆ। ਬਾਈ ਤੇਰੇ ਆ ਜਾਓ, ਉਰੇ ਆ ਜਾਓ ਬਾਈ।
ਇਹ ਬੰਨ ਦੇ
ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਬਾਈ?
ਬਈ, ਇੱਕ ਮਿੰਟ ਬੰਨ ਲੈ ਦੇ ਥੋੜੀ ਜਿਹਾ, ਖੁੱਲੀ ਫਿਰਦੀ ਆਈ ਆ।
ਬੰਨ ਲਓ ਜੀ। ਸਹੀ ਗੱਲ ਆ, ਖੁੱਲੀ ਫਿਰਦੀ ਆਈ ਆ ਬਾਈ ਕਹਿੰਦਾ ਫਾਰਮ ਚੋਂ, ਤੇ ਆਪਦੀ ਮਰਜ਼ੀ ਨਾਲ ਹੀ ਰੁਕਦੀ ਆ ਤੇ ਮਰਜ਼ੀ ਨਾਲ ਹੀ ਖੜਦੀ ਆ। ਆਪਾਂ ਹੁਣ ਤੁਹਾਨੂੰ ਬੰਨ ਕੇ ਬੰਨ ਕੇ ਵਿਖਾਉਂਦੇ ਆ।
ਬਾਕੀ ਬਈ
ਥਣ ਥੁਣ ਦੇਖੋ, ਹੱਥ ਦੀ ਚਵਾਈ ਵਾਲਾ ਥਣ ਆ। ਕੋਈ ਵੀ ਵੀਰ ਭਰਾ ਐ ਨਾ ਕਹੇ ਵੀ ਪਹਿਲਣ ਵੱਛੀ ਆ ਛੋਟੀ ਉਮਰ ਦੀ, ਖਣੀ ਥਣ ਨਹੀਂ ਹੋਣਾ।
ਬਈ ਬਾਕੀ ਆ ਵੇਖੀ,
ਤੇ ਸੀਲ ਸਲੱਗ ਦਾ ਪੁੱਛੋ ਹੀ ਨਾ, ਬਾ ਕਮਾਲ ਆ।
ਆ ਕੇ ਆਏ ਨਹੀਂ।
ਬਾਈ ਹੱਥ ਮਾਰੀ ਜਾਂਦਾ ਤੇ ਪੂਛ ਚੱਕ ਲਈ ਵੈੜ ਨੇ ਬਾਹਰੋਂ ਆ ਕੇ। ਹੁਣ ਦੇਖੋ ਬਾਈ, ਇਹਦੇ ਦਿਨ ਕਿੰਨੇ ਪਏ ਆ ਵੱਡੇ ਵੀਰ?
ਲੋ ਬਈ, ਮਾਲਕਾਂ ਨੇ ਦੱਸਿਆ ਦਸ ਤੋਂ ਬਾਰਾਂ ਦਿਨ ਪਏ ਆ ਬੈੱਡ ਤੇ, ਠੀਕ ਆ।
ਹਾਂਜੀ, ਠੀਕ ਹੈ ਜੀ,
ਤੇ ਹੁਣ ਆਏ ਆ ਗੱਲ ਆ ਬਈ। ਹੁਣ ਇਹਦੀ ਬੂਥੀ ਦੇਖੋ ਪਹਿਲਾਂ ਜਿਹੜੀਆਂ ਹਨਾ ਨੋਟ ਕਰਨ ਵਾਲੀਆਂ ਚੀਜ਼ਾਂ ਦੇਖੋ।
ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਾ ਕਮਾਲ ਹੀ।
ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਂਦੀ ਆ
ਜਿਹੜਾ ਸਨੱਖ ਪੁਣਾ ਉਹ ਵੀ ਇਹਦਾ ਲਹਿਦਾ ਹੀ ਹੈ, ਜਿਹੜੇ ਹਿਸਾਬ ਨਾਲ ਆਪ ਵੱਡੀ ਆ ਤੇ ਸੁਨੱਖੀ ਬਹੁਤ ਜ਼ਿਆਦਾ।
ਹੈ ਬਈ ਬੇਅੰਤ। ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਂਦੀ ਆ, ਕੋਈ ਬੰਦਾ ਕੌਲੀ ਲਿਆਵੇ ਪਾਣੀ ਪੀਊਗੀ ਕੌਲੀ 'ਚ।
ਸਹੀ ਗੱਲ ਆ ਬਾਈ, ਛੋਟੇ ਫੇਸ ਦੀ ਵੱਛੀ ਆ, ਬੋਦੀ ਵਾਲੀ ਵੱਛੀ ਆ, ਨਿੱਕਾ ਕੰਨ ਆ, ਜਾਤ ਨਸਲ ਚ ਥੋੜਾ ਜਿਹਾ ਕਲਰ ਹੀ ਬਲੈਕ ਆ ਗਿਆ ਜ਼ਿਆਦੇ, ਤੇ ਜਾਤ ਜਾਤ ਪਾਤ ਬਹੁਤ ਆ ਵੱਛੀ।
ਦੇਖੀ ਬੋਦੀ ਬੁੱਧੀ ਬਈ, ਕੰਨ ਦੇ ਲੈ ਗੋਲ ਵੀਰੇ, ਪਰ ਆਏ ਆ ਸਿਰਾ ਚੀਜ਼ ਆ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ, ਬਾਕੀ ਕੱਦ ਕਾਠ ਦੀ ਜੇ ਗੱਲ ਕਰੀਏ ਆਪਾਂ ਤੇ ਬਾਈ ਦੇ ਮੋਢੇ ਤੋਂ ਉੱਪਰੋਂ ਲੰਘਦੀ ਆ।
ਬਾਕੀ ਬਈ ਐ ਨਹੀਂ ਬੇਅੰਤ, ਕੱਲੇ ਤਾਂ ਲੰਬੀ ਨਹੀਂ ਤੇ ਐਸ ਲੋਟ ਬਈ ਦੁੱਧ ਹੁਣ ਜਿਹੜੇ ਹਿਸਾਬ ਨਾਲ ਬੈੜੀ ਦੀ ਕੁਆਲਿਟੀ ਆ ਬੈੜ ਦੀ, ਚਮਕ ਦਮਕ ਦੇਖੋ ਪਲੀ ਵੀ ਇੰਨੀ ਆ ਹੈ।
ਦੁੱਧ ਕਿੰਨਾ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ? ਦੁੱਧ ਕਿੰਨਾ ਦੇਣਾ ਚਾਹੀਦਾ? ਹਾਂ, ਜਾਤ ਬਰੀਡ ਆ। ਸਹੀ ਗੱਲ ਆ ਜੀ।
ਤੇ ਆਪਾਂ ਬਾਹਲਾ ਨਹੀਂ ਕਹਿੰਦੇ, ਮੈਂ ਇਹ ਤੁਹਾਨੂੰ ਮਾਲ ਲਾਉਣਾ ਵੀਹ ਲੀਟਰ ਦਾ।
ਹਾਂਜੀ, ਵੀਹ ਲੀਟਰ ਦੁੱਧ ਪਾ ਦੂਗੀ ਹਨਾ।
ਹਾਂ ਬਈ ਜਿਹੜਾ ਪਾਉਣ ਵਾਲਾ ਤੇ ਹੁਣ ਜਿਹੜੇ ਹਿਸਾਬ ਨਾਲ ਕੁਆਲਿਟੀ ਆ
ਸਹੀ ਗੱਲ ਆ, ਬਾਈ ਨੇ ਬਾਈ ਨੇ ਜਮਾਂ ਸਹੀ ਗੱਲ ਕਹੀ ਹੈ, ਕੋਈ ਪੱਚੀ ਨਹੀਂ ਕਿਹਾ, ਕੋਈ ਤੀਹ ਨਹੀਂ ਕਿਹਾ। ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਆਪਾਂ ਵੇਹਣੇ ਆ ਵੀ ਪੱਚੀ ਤੋਂ ਪਲੱਸ ਵਾਲੀਆਂ ਹੀ ਮਿਲਦੀਆਂ।
ਬਈ ਯਾਰ ਬੇਅੰਤ ਵੀਰੇ, ਪਤਾ ਕੀ ਚੱਕਰ ਆ, ਆਏ ਆ ਉਹ ਗੱਲਾਂ ਕਰਨੀਆਂ ਹੁੰਦੀਆਂ ਆਪਣੀਆਂ, ਤੇਰੇ ਚੈਨਲ ਤੇ ਇੰਨੀਆਂ ਵੀਡੀਓ ਨਹੀਂ ਆਉਂਦੀਆਂ ਸੀਗੀਆਂ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ, ਇਹ ਤਾਂ
ਆਪਾਂ ਅਗਲੇ ਨੂੰ ਉਨੀ ਕੁ ਗੱਲ ਦੱਸਣੀ ਹੈ ਜਿੰਨੀ ਕਿ ਨਿਬੜੇ, ਕਿਉਂਕਿ ਹਾਂ ਬਾਕੀ ਬਈ ਬੇਅੰਤ
ਨਿਬੜੇ। ਸਹੀ ਗੱਲ ਆ, ਜਾਇਜ਼ ਆ। ਵੀਹ ਕਿਲੋ ਦੁੱਧ ਜੇ ਪਾ ਵਾਕਈ ਪਾ ਦਿੰਦਾ। ਜੇ ਆਹ ਬੈਠ ਨੇ ਨਾ ਵੀਹ ਕਿਲੋ ਦੁੱਧ ਦਿੱਤਾ, ਫਿਰ ਕੋਈ ਦਿੰਦੀ ਵੀ ਨਹੀਂ ਬਾਈ। ਐਡਾ ਲਾਣ ਘਾਣ ਵੱਛੀ ਦਾ, ਜੇ ਨਾ ਦੁੱਧ ਦਊ ਵੀਹ ਕਿਲੋ ਤੇ ਫਿਰ ਦੇਊ ਕਿਹੜੀ ਬਾਈ ਯਾਰ?
ਇੱਕ ਬਤਾਉ ਜਿਹੜਾ ਬਾਕੀ ਕੰਪੈਕਟ ਆ ਜਮਾ ਬਈ, ਜਿਹੜਾ ਖਰਾਬ ਨਹੀਂ ਹੋਣ ਵਾਲਾ।
ਸਹੀ ਗੱਲ ਆ ਬਾਈ। ਫਿੱਟ ਮੈਂ ਫਿਟਿੰਗ ਵਾਲਾ ਫਿਟਿੰਗ ਵਾਲਾ ਆਰਡਰ ਆ, ਆਰਡਰ ਕੁਆਲਿਟੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ ਆਰਡਰ ਤੇ ਦੋਨੇ ਪਾਸੇ ਵੇਂਜ ਦੇਖੋ, ਮੁੱਠੀ ਵਾਲਾ ਥਣ ਆ, ਮੋਟਾ ਮੋਟਾ ਥਣ ਕੱਢਣਾ।
ਹਾਂ ਇਧਰ ਮੂਹਰੋਂ ਦਿਖਾ ਦੇ ਵੀਰੇ ਥਣ, ਮੁੱਠੀ ਵਾਲਾ ਥਾਣਾ ਪੂਰਾ
ਹਜੇ ਦਿਨ ਵੀ ਇਹਦੇ ਚ ਦਸ ਬਾਰਾਂ ਪਏ ਤੇ ਦਸਾਂ ਬਾਰਾਂ ਦਿਨਾਂ ਨੂੰ ਤਾਂ ਵੈੜ ਨੇ ਵੈੜ ਤੇ ਰੋਹ ਵੀ ਵੱਖਰਾ ਹੋਊਗਾ ਬਾਈ।
ਬਈ ਬੇਅੰਤ। ਜੇ ਆਪਾਂ ਨਾ ਹੁਣ ਵੀਡੀਓ ਆਪਾਂ ਵੀ ਵੇਹਣੇ ਆ, ਪਰ ਆਪਾਂ ਉਹ ਕੰਮ ਕਰਦੇ ਨਹੀਂ।
ਹਾਂਜੀ,
ਹੁਣ ਜੇ ਆਪਾਂ ਕਿਸੇ ਨੂੰ ਉਵੇਂ ਦੱਸਣਾ ਹੋਵੇ, ਕਹਿ ਦਿੰਦੇ ਆ ਬਾਈ ਜੀ ਡੈਨਮਾਰਕ ਚਾਲੀ ਅਤੇ ਛੱਬੀ ਦੀ ਆ, ਜਾਂ ਇਹਦੇ ਏਬੀਐਸ ਤੇ ਜੁਪੀਟਰ ਭਰਾ ਜਾਂ ਫਲਾਨਾ, ਆਪਾਂ ਕਿਹੜੇ ਦੇ ਵਿੱਚ ਵੜੇ ਆ ਹਨਾ
ਸਹੀ ਗੱਲ ਆ ਬਾਈ, ਸਹੀ। ਹਾਂ ਹਾਂ, ਬਾਕੀ ਬਈ ਤੁਸੀਂ ਫਾਰਮ ਚੋਂ ਲਈ ਆ ਤੇ ਉਹਨਾਂ ਨੇ ਡਿਟੇਲ ਦਿੱਤੀ ਹੋਣੀ ਆ ਵੀ ਭਾਈ ਚੰਗੇ ਸੀਮਨ ਦੀ ਆ।
ਬਈ। ਉਹ ਕਹਿੰਦੇ ਮਾੜਾ ਅਸੀਂ ਸੀਮਨ ਵਰਤਦੇ ਨਹੀਂ।
ਹਾਂ, ਮਾੜੇ ਸੀਮਨ ਦਾ ਬਾਈ ਪਸ਼ੂ ਐਡਾ ਜਾਂਦਾ ਵੀ ਨਹੀਂ, ਕੱਦ ਕਾਠ ਐਡੀ ਜਾਤ ਪਾਤ ਹੈ ਨਾ।
ਬਾਕੀ ਬਈ ਬੇਅੰਤ ਆਪਾਂ ਨਾ ਆਪਦੀਆਂ ਅੱਖਾਂ ਨਾਲ ਦੇਖ ਕੇ ਲੈਣੀ ਆ, ਨਾ ਤਾਂ ਆਪਾਂ ਕਿਸੇ ਤੋਂ ਸੀਮਨ ਪੁੱਛੀਏ ਕਿਹੜੇ ਦੀ ਆ।
ਸਹੀ ਗੱਲ ਆ ਬਾਈ। ਤੇ ਇਹਦੀ ਡਿਮਾਂਡ ਆ, ਡਿਮਾਂਡ ਬਾਈ ਫਿਰ ਆਪਾਂ ਕੀ ਕਰਦੇ ਹਾਂ?
ਇਹਦੀ ਡਿਮਾਂਡ ਯਾਰ ਜੇ ਆਪਾਂ ਉਵੇਂ ਕਰਨੀ ਹੋਵੇ ਤਾਂ ਐਵੇਂ ਸਵਾ ਲੱਖ ਕਰੀ ਜਾਈਏ ਬਈ ਹਨਾ, ਜਿਹੜਾ ਕੋ ਅੱਜ ਕੱਲ੍ਹ ਆਪਾਂ ਵਿਹਣੇ ਆ।
ਹਾਂਜੀ, ਜਾਇਜ਼ ਰੇਟ ਕਰਨਾ ਆਪਾਂ ਭਰਾਵਾਂ ਨੂੰ, ਜਿਹੜੇ ਆਪਣੇ ਨਾਲ ਜੋ ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਆ ਸਾਰੇ ਵੀਰ, ਉਹਨਾਂ ਨੂੰ ਆਪਾਂ ਜਾਇਜ਼ ਡਿਮਾਂਡ ਤੇ ਪਸ਼ੂ ਲਿਆ ਦਿਖਾਉਣਾ।
ਪਚਾਸੀ ਹਜ਼ਾਰ ਡਿਮਾਂਡ ਆ ਇਹਦੀ, ਜੇ ਉਵੇਂ ਮੁੱਲ ਕਰਾਉਣਾ ਨੱਬੇ ਕਰ ਦਿੰਨੇ ਆ, ਤੇ ਪੰਜ ਹਜ਼ਾਰ ਵਿੱਚੋਂ ਮਾਣ ਆ ਬਸ ਮੇਰਾ ਬਈ, ਬਾਹਲਾ ਨਾ ਕੋਈ ਆਇਆ ਜੇ।
ਹਾਂਜੀ, ਠੀਕ। ਪਚਾਸੀ ਹਜ਼ਾਰ ਦੀ ਵੈੜ ਦੇਣੀ ਆ ਤੇ ਵਿੱਚੋਂ ਮਾਨਤਾਨ ਹੋ ਜੂ ਘਰੇ ਆਏਗਾ ਇਹਦਾ?
ਹਾਂ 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 ਬਸ ਥੋੜਾ ਬਹੁਤਾ ਹੀ ਹੋਣਾ ਹੁਣ, ਪੰਜ ਸੌ ਹਜ਼ਾਰ ਵਾਲਾ ਹੀ ਹੋਣਾ।
ਠੀਕ। ਬਾਈ ਕਹਿੰਦਾ ਵੀ ਮੁੱਲ ਭਾਵੇਂ ਸਵਾ ਕਰਾ ਲਓ, ਭਾਵੇਂ ਨੱਬੇ ਕਰਾ ਲਓ, ਤੇ ਪਚਾਸੀ ਹਜ਼ਾਰ ਰੁਪਏ ਦੀ ਆਪਾਂ ਵੈੜ ਦੇਣੀ ਹੈ ਤੇ ਵਿੱਚੋਂ ਮਾਨਤਾਨ ਘਰੇ ਆਏ ਗਏ ਤਾਂ ਜ਼ਰੂਰ ਕਰਾਂਗੇ।
ਹਾਂ
ਬਹੁਤ ਵਧੀਆ ਚੰਗੇ ਕੱਦ ਕਾਠ ਦੀ ਵੈੜ ਹੈ ਤੇ ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਜਿਹਨੇ ਬਈ ਬਰੀਡ ਤੇ ਕੰਮ ਕਰਨਾ ਹਨਾ, ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਸਿਰਾ ਚੀਜ਼ ਆ ਬਈ, ਐਵੇਂ ਅਗਲਾ ਕੋਈ।
ਹਾਂਜੀ, ਸਹੀ ਗੱਲ ਆ ਬਾਈ। ਨਾਲੇ ਇੱਕ ਹੋਰ ਚੀਜ਼ ਆ ਬਾਈ, ਇਹਦੇ 'ਚ ਇਹ ਵੀ ਗੁਣ ਹੋਊਗਾ ਕਿ ਜਿਹੜੇ ਭਰਾ ਨੇ ਲਿਜਾਣੀ ਉਹ ਆਪਾਂ ਨੂੰ ਦੱਸੂਗਾ, ਇਹ ਗਰਮੀ ਵੀ ਘੱਟ ਮੰਨੂਗੀ।
ਹਾਂ ਹਾਂ ਬਈ ਹੂੰ ਹਾਂ ਬਾਕੀ ਬੈੜ ਬਈ ਵੇਖੀ ਜਿਵੇਂ ਇਹ ਦੁੰਦੀ ਬੱਚੀ ਆ ਹੈ ਬਈ, ਜਿਹੜੇ ਹਿਸਾਬ ਨਾਲ ਲੋਕ ਕਹਿੰਦੇ ਹੁੰਦੇ ਆ ਦੋ ਦੰਦ ਬੱਚੀ ਬਈ ਢਾਈ ਸਾਲਾਂ ਦੀ ਹੁੰਦੀ ਆ, ਤੇ ਆ ਵੇਖੀ ਠੰਡਾ ਕਿੰਨਾ ਬੱਚਾ।
ਜਿਹੜੀ ਐਵੇਂ ਇਸ ਤਰ੍ਹਾਂ ਦਾ ਪਸ਼ੂ ਹੁੰਦਾ ਉਹ ਗਰਮੀ ਘੱਟ ਮੰਨਦਾ। ਤੇ ਬਾਈ ਆਪਾਂ ਹਾਂਜੀ ਹਾਂਜੀ ਹੂੰ ਹੂੰ ਸਹੀ ਗੱਲ ਆ ਬਾਈ, ਪੂਰੀ ਸੀਲ ਠੰਡੀ ਆ ਤੇ ਪੂਛ ਚੱਕ ਲਈ ਵੱਛੀ ਨੇ ਬਾਈ, ਹੱਥ ਮਾਰੀ ਜਾਂਦਾ।
ਲੈ ਲੈ ਹਾਂ ਵੇਖੀ ਬਈ ਲੈ ਵੇਖ, ਉਹ ਵੀ ਪਤਾ ਕੀ ਚੱਕਰ ਆ ਬੇਅੰਤ ਵੀਰੇ, ਇਹ ਨਾ ਥੋੜੀ ਜਿਹੀ ਖੁੱਲੀ ਫਿਰਦੀ ਆਈ ਕਰਕੇ ਤਾਈਓ ਡਰਦੀ ਆ।
ਤੇ ਮੱਝਾਂ ਵਰਗੀ ਆ ਬਾਈ, ਮੱਝਾਂ ਵਾਂਗੂ ਖੜੀ ਆ ਹਨਾ। ਹੂੰ ਖੁੱਲਾ ਫਿਰਦਾ ਬਾਈ, ਬਾਈ ਕਰਦਾ ਹੀ ਆ, ਕਰਦਾ ਹੀ ਆ ਬਾਈ ਕੋਈ ਨਾ ਕੋਈ ਪਸ਼ੂ।
ਇੱਕ ਥੋੜੀ ਜਿਹੀ ਹੁਣ ਤੈਨੂੰ ਪਤਾ ਆਪਣਾ ਘਰ ਖੇਤ 'ਚ ਕਰਕੇ ਬੇਅੰਤ ਮੱਖੀ ਬਾਹਲੀ ਹੋ ਜਾਂਦੀ ਆ, ਮੱਖੀ ਨੂੰ ਪਸ਼ੂ ਉੱਤਲ ਨਹੀਂ ਮੰਨਦਾ, ਕਈ ਵਾਰੀ ਉਹ ਕਹਿੰਦਾ।
ਹਾਂਜੀ ਹਾਂਜੀ, ਸਹੀ ਗੱਲ। ਤੇ ਬਾਈ ਆਹ ਜਿਹੜੀ ਦੋ ਨੰਬਰ ਤੇ ਨੁਗਰੀ ਬਸ਼ੇਰੀ ਦੀਂਦੀ ਆ, ਇਹਨੂੰ ਵੀ ਬਾਹਰ ਕੱਢ ਲਿਓ।
ਹਾਂ, ਇਹਨੂੰ ਵੀ ਆਪਾਂ ਬਾਹਰ ਕੱਢਦੇ ਆ।
ਇਹਦੀ ਕੀ ਡਿਟੇਲ ਆ, ਇਹਦੀ ਵੀ ਦੱਸੋ। ਬਾਈ ਕਹਿੰਦਾ ਵੀ ਆਪਾਂ ਇੱਕੋ ਫਾਰਮ ਦੇ ਵਿੱਚੋਂ, ਆਫ ਕੈਮਰਾ ਵੀ ਬਾਈ ਨੇ ਗੱਲਬਾਤ ਕੀਤੀ ਵੀ ਆਪਾਂ ਇੱਕੋ ਫਾਰਮ ਦੇ ਵਿੱਚੋਂ ਆਪਾਂ ਜੋੜੀ ਖਰੀਦੀ ਆ, ਤੇ ਬਾਈ ਦੇ ਘਰੇ ਵੀ ਆਪਦੇ ਕੋਲੇ ਪਸ਼ੂ ਬਾਈ ਕੋਲੇ ਚੰਗੀ ਗਿਣਤੀ ਦੇ ਵਿੱਚ। ਤੇ ਕੀ ਡਿਟੇਲ ਆ ਬਾਈ ਇਹਦੀ, ਕਿੰਨੀ ਉਮਰ ਆ?
ਇਹ ਦੂਜਾ ਸੂਆ ਬਹਿੜਾ, ਮੂੰਹੋਂ ਚੌਗੀ ਆ।
ਦੂਜਾ ਸੂਆ, ਮੂੰਹੋਂ ਚੌਗੀ ਆ, ਸੂਆ ਦੂਜਾ ਤੇ ਮੂੰਹੋਂ ਚੌਗੀ ਆ ਬਾਈ।
ਆਇਓ
ਲੈ ਚੱਲੀ ਮਾੜਾ ਹੈਗਾ ਨੂੰ।
ਆ ਦਿਖਾ ਦੇ ਬੇਅੰਤ।
ਥਣ ਲੇਵਾ ਇਹਦਾ ਵੀ ਬਾਕਮਾਲ ਹੀ ਆ। ਤੇ ਦੰਦੋ ਆਪਾਂ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਥਣ ਸੋਹਣਾ, ਪੀੜ੍ਹੀ ਦੇ ਪਾਵਿਆਂ ਵਰਗਾ, ਕੱਲਾ ਕੱਲਾ ਬਿੱਥੀ ਤੇ ਲੱਗਿਆ ਵਾ। ਤੇ ਬਾਕੀ ਜਿਹੜਾ ਥਣ ਗੁਲਾਬੀ ਆ, ਗੁਲਾਬੀ ਥਣ ਲੇਵੇ ਦੀ ਵੱਛੀ ਆ। ਦੇਖੋ ਜੀ, ਖੁੱਚਾਂ ਤੋਂ ਉੱਪਰ ਹੀ ਲੇਵਾ, ਜਿਹੜੀ ਪਿੱਠ ਪੁੜੇ ਦੀ ਬਣਾਵਟ ਆ ਮੱਝਾਂ ਵਰਗੀ ਪਈ ਆ, ਚੌੜੀ ਪਿੱਛੋਂ। ਤੇ ਬਾਈ ਇਹ ਦੰਦ ਚੈੱਕ ਕਰਾ ਦਈਏ ਆਪਾਂ। ਬਾਈ ਕਹਿੰਦਾ ਚੌਗੀ ਦੱਸਿਆ ਵੱਡੇ ਵੀਰ।
ਬਈ ਯਾਰ ਜਿਹੜੀ ਗੱਲ ਕਵਾਂਗੇ ਨਿਕਲੂਗੀ।
ਸਹੀ ਗੱਲ ਆ ਬਾਈ, ਚੌਗੀ ਵਾਕਈ ਚੌਗੀ ਆ।
ਆ ਦੇਖ ਇੱਧਰਲੇ ਪਾਸੇ ਵੀ ਨਿਗਾਹ ਮਰਾ ਦੇ, ਐ ਨਹੀਂ ਬਈ ਇੱਕ ਦੰਦ ਸੱਟਿਆ ਵਾ, ਉਹ ਦੇਖੋ ਦੂਏ ਦੰਦ ਤੇ ਇੱਧਰ ਵੀ।
ਹਾਂ ਹਾਂ, ਨਹੀਂ ਨਹੀਂ, ਹਾਂ ਸਹੀ ਗੱਲ ਆ। ਜਿਹੜੀ ਗੱਲ ਜਿੰਨੀ ਕੁ ਗੱਲ ਹੈਗੀ ਆ ਬਾਈ ਉਨੀ ਕੀ ਦੱਸਦਾ। ਦੇਖੋ ਜੀ, ਦੋਨੇ ਪਾਸੋਂ ਲੇਵੇ ਦੀ ਕੁਆਲਿਟੀ ਦੇਖੋ, ਬਹੁਤ ਸੋਹਣੇ ਥਣ ਲੇਵੇ ਦੀ ਵੱਛੀ ਆ, ਕੱਲਾ ਕੱਲਾ ਥਣ ਤੇ ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ। ਲਿਆ ਬਾਈ, ਬਹੁਤ ਸੋਹਣੇ ਫੇਸ ਕੁਆਲਿਟੀ ਆ। ਲੈ ਚੱਲੋ ਵੱਡੇ ਵੀਰ। ਤੇ ਸੀਲ ਠੰਡੀ ਆ ਬਾਈ ਉਹ?
ਹਾਂ ਬਈ ਠੰਡੀ ਆ ਸਾਰੀ।
ਕੱਦ ਕਾਠ ਦੀ ਜੇ ਗੱਲ ਕਰੀਏ, ਵਜਨ ਦੀ ਗੱਲ ਕਰੀਏ ਤਾਂ ਕਹਿਣ ਦੀ ਲੋੜ ਹੀ ਨਹੀਂ। ਬੱਚੀ ਦੱਸਦੀ ਆ, ਤੋਰਾ ਤਾਰਾ ਬੱਚੀ ਦਾ ਘੋੜੀ ਵਰਗੀ ਪਈ ਆ।
ਇਹਦੀ ਹਾਈਟ ਉਹ ਜਿਹੜੀ ਆਪਾਂ ਦੂਜੀ ਦੋ ਦੰਦ ਬੈਠ ਦਿਖਾਈ ਆ ਬੇਅੰਤ, ਜਿਹੜੀ ਆਪਾਂ ਦੋ ਦੰਦ ਬੈਠ ਦਿਖਾਈ ਆ ਦੂਜੀ, ਉਹਦੇ ਨਾਲੋਂ ਅੱਧੀ ਗਿੱਠ ਛੋਟੀ ਆ।
ਹਾਂਜੀ ਹਾਂਜੀ, ਥੋੜੀ ਜਿਹੀ ਉਹਦੇ ਨਾਲੋਂ ਛੋਟੀ ਆ, ਪਰ ਜੇ ਆਪਦੇ ਆਪ 'ਚ ਇਹ ਵੀ ਪੂਰੀ ਜਾਣੀ ਕਿ ਘੈਂਟ ਆ ਬੱਚੀ।
ਹਾਂ ਹਾਂ ਓਕੇ ਆ।
ਦੇਖੋ ਜੀ, ਖੜਨੀ ਖੁੜਨੀ ਬੱਚੀ ਦੀ ਉੱਪਰੋਂ ਢੂਈ ਢਾਈ ਪੂਰੀ ਸਟੇਟ ਆ ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਵਧੀਆ। ਬਾਕੀ ਇਹ ਜੇ ਕਿੰਨੇ ਦਿਨ ਦੱਸਿਆ ਵੱਡੇ ਵੀਰ?
ਇਹਦੇ ਵੀ ਬਈ ਦਸ ਦਿਨ ਹੀ ਪਏ ਆ।
ਇਹਦੇ ਵੀ ਬਾਈ ਕਹਿੰਦਾ ਦਸ ਦਿਨ ਪਏ ਤੇ ਦਸਾਂ ਦਿਨਾਂ ਨੂੰ ਤਾਂ ਵੈੜ ਦੇ ਉੱਤੇ ਰੋਬ ਵੱਖਰਾ ਹੀ ਹੋਊ।
ਉਹ ਬਈ ਇਹਨਾਂ ਦੀ ਨਾ ਟੀਕੇ ਦੇਣੀ ਟੀਕਾ ਭਰਾਇਆ ਸੀ ਉਹਨਾਂ ਨੇ,
ਥਣ ਲੇਵਾ ਬਾਕਮਾਲ, ਬਹੁਤ ਸੋਹਣੇ ਵਾਈਟ ਕਲਰ ਦੀ ਵੱਛੀ ਆ, ਵੱਡੇ ਕੱਦ ਕਾਠ ਦੀ। ਲੈ ਚੱਲੋ ਜੀ। ਬਾਈ ਕਹਿੰਦਾ ਆਪਾਂ ਇੱਕੋ ਫਾਰਮ ਦੇ ਵਿੱਚ ਦੋਨੇ ਖਰੀਦੀਆਂ।
ਇੱਕ ਦਿਨ ਹੀ ਟੀਕਾ ਭਰਿਆ ਸੀ, ਇੱਕ ਦਿਨ ਸੂਗੀ ਆ।
ਤੇ ਇਹਦੀ ਡਿਮਾਂਡ ਆਪਾਂ ਵੀਰੇ ਕੀ ਕਰਦੇ ਹਾਂ?
ਵੀਰੇ ਇਹਦੀ ਡਿਮਾਂਡ ਨਾ ਆਪਾਂ ਫੋਨ ਤੇ ਕਰਾਂਗੇ, ਕਿਉਂਕਿ ਇਹਦਾ ਸੌਦਾ ਚੱਲੀ ਜਾਂਦਾ ਕਿਸੇ ਭਰਾ ਨਾਲ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਬਾਈ ਕਹਿੰਦਾ ਵੀ ਇਹਦੀ ਗੱਲ ਸੌਦਾ ਚੱਲੀ ਜਾਂਦਾ ਕਿਤੇ, ਤੇ ਬਾਈ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ, ਪਤਾ ਲੱਗ ਜੂ ਵੀ ਕਿਵੇਂ ਬਾਈ ਭਾਈ ਜੇ ਸੌਦਾ ਹੋ ਗਿਆ ਤਾਂ ਬਾਈ ਕਹਿੰਦਾ ਠੀਕ ਹੈ, ਤੇ ਨਹੀਂ ਆਪਾਂ ਕਿਸੇ ਜਿਹੜੇ ਵੀ ਭਰਾ ਨੇ ਖਰੀਦਣੀ ਹੋਈ ਤੇ ਉਹ ਖਰੀਦ ਸਕਦਾ। ਬਹੁਤ ਚੰਗੀਆਂ ਵਹਿੜਾਂ ਦੋਨੇ ਵੱਡੇ ਕੱਦ ਕਾਠ ਦੀਆਂ। ਤੇ ਏਦੂ ਅੱਗੇ ਹੈਗੀ ਹੈਗੀ ਇੱਕ ਚੌਥੇ ਨੰਬਰ ਤੇ ਵਹਿੜ ਬਾਈ ਕੋਲੇ ਹੈਗੀ ਕ੍ਰਾਸ ਮੱਝਾਂ ਵਰਗੀ, ਉਹਦੇ ਬਾਰੇ ਆਪਾਂ ਲੈਂਦੇ ਹਾਂ ਡਿਟੇਲ ਵੀ ਕੀ ਡਿਟੇਲ ਆ ਇਹਦੀ, ਕੀ ਡਿਟੇਲ ਆ ਵੱਡੇ ਵੀਰੇ ਇਹਦੀ, ਕੀ ਕੀ ਦੁੱਧ ਬਾਅਦ ਹੈਗਾ ਕੀ ਸੀ।
ਇਹ ਤੋਕੜ ਗੱਭਣ ਆ।
ਤੋਕੜ ਗੱਭਣਾ, ਠੀਕ।
ਹਾਂ, ਇਹ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਵਿੱਚ ਆ, ਚਾਰ ਮਹੀਨੇ ਦੀ ਮੰਨ ਕੇ ਲੱਗੇ।
ਕਿੰਨੇ ਚਿਰ ਦੀ ਗੱਭਣ ਆ ਬਾਈ? ਚਾਰ ਤੋਂ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਵੀਰੇ ਮੈਂ ਤਿੰਨ ਸੌ ਰੁਪਇਆ ਦੇ ਕੇ ਆਇਆ ਤੇ ਬੇਨਤੀ ਆ ਤੇ ਇੱਥੋਂ ਤਿੰਨ ਸੌ ਰੁਪਇਆ ਦੇ ਕੇ ਚੈੱਕ ਕਰਾ ਕੇ ਫੇਰ ਅਗਲਾ ਲੈ ਕੇ ਆਵੇ।
ਠੀਕ ਹੈ ਜੀ। ਵੀ ਜਿਹੜੇ ਵੀ ਭਰਾ ਨੇ ਖਰੀਦੀ ਉਹ ਆਪਦਾ ਡਾਕਟਰ ਆਪ ਨਾਲ ਲਿਆਵੇ ਤੇ ਆਪਦੀ ਚੈੱਕ ਕਰਾ ਕੇ ਬਾਈ ਦੇ ਘਰੋਂ ਤਸੱਲੀ ਕਰਾ ਕੇ ਲਿਜਾਵੇ।
ਹਾਂ ਹਾਂ, ਮੈਂ ਇਹ ਵੀ ਨਹੀਂ ਕਹਿੰਦਾ ਵੀ ਮੈਂ ਆਪਦਾ ਡਾਕਟਰ ਸੱਦ ਕੇ ਦੇਊਂਗਾ, ਮੈਂ ਇਹ ਵੀ ਨਹੀਂ ਕਹਿੰਦਾ ਬਾਈ, ਕਿਉਂਕਿ ਵੀਰੇ ਯਾਰ ਪਤਾ ਕੀ ਚੱਕਰ ਆ, ਇੱਕ ਥਾਂ ਤੇ ਵੱਛੀ ਲਈ ਸੀ ਅਸੀਂ ਵੀ, ਨਾਲੇ ਆਪਾਂ ਵਪਾਰੀ ਆ ਬਾਈ।
ਠੀਕ ਹੈ ਜੀ, ਹਾਂਜੀ। ਹਾਂਜੀ।
ਤੇ ਲੋਕ ਨਾ ਅੱਜ ਕੱਲ ਡਾਕਟਰਾਂ ਨੂੰ ਹੀ ਕਹਿੰਦੇ ਯਾਰ ਤੂੰ ਹੀ ਕਹਦੀ ਬਈ ਗੱਭਣ ਆ, ਜੇ ਢਾਈ ਮਹੀਨੇ ਤੂੰ ਸਾਢੇ ਤਿੰਨਾਂ ਦੀ ਕਹਿ ਦੇ।
ਗੱਭਣ, ਸਹੀ ਗੱਲ ਆ ਬਾਈ, ਹੋ ਜਾਂਦਾ ਬਾਈ, ਸਹੀ ਗੱਲ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਉਹ ਗੱਲ ਨਹੀਂ, ਮੈਂ ਤਾਂ ਹੀ ਦੱਸਿਆ ਬਈ ਇਹ ਚਾਰਾਂ ਤੋਂ ਪੰਜਾਂ ਦੇ ਵਿੱਚ ਵਿੱਚ ਗੱਭਣ ਆ।
ਹੂੰ ਹਾਂ ਵੀ ਆਪਦਾ ਡਾਕਟਰ ਲਿਆ ਕੇ ਕੋਈ ਵੀ ਭਰਾ ਦੀ ਤਸੱਲੀ ਕਰਾ ਸਕਦਾ।
ਹਾਂ, ਇਹ ਚਾਰਾਂ ਦੀ ਵੀ ਰਹਿ ਸਕਦੀ ਹੈ, ਸਾਢੇ ਚਾਰਾਂ ਦੀ ਵੀ ਹੋ ਸਕਦੀ ਹੈ, ਪੰਜਾਂ ਦੀ ਵੀ ਹੋ ਸਕਦੀ ਹੈ।
ਇਹਦਾ ਤੋਰਾ ਵਿਖਾ ਦਈਏ ਬਾਈ ਆਪਾਂ, ਵੀਡੀਓ ਜ਼ਿਆਦਾ ਲੰਬੀ ਹੋ ਜੂ।
ਇਹ ਨਾ ਬਈ ਬਈ ਦੁੱਧੋਂ ਇਹ ਨਾ ਮੈਂ ਤੁਹਾਨੂੰ ਦੱਸਦਾ, ਇਹਦੇ ਮਗਰ ਸੀ ਵੱਛਾ ਤੇ ਉਹ ਉੱਥੇ ਮਰ ਗਿਆ ਸੀ, ਤੇ ਇਹਨੇ ਆਪਣੇ ਘਰੇ ਆ ਕੇ ਦੋ ਕਿਲੋ ਹੀ ਦਿੱਤਾ।
ਤੇ ਦੁੱਧ ਕਿੰਨਾ ਬਾਈ ਇਹਦੇ ਥੱਲੇ? ਹਾਂਜੀ। ਠੀਕ ਹੈ ਜੀ।
ਐਵੇਂ ਮੈਂ ਕਹਿੰਦਾ ਪੰਜ ਕਿਲੋ ਦੁੱਧ ਡਰਾਈ ਬੰਨ ਗਈ ਜਾਵੇਗੀ।
ਸਹੀ ਗੱਲ ਆ, ਜਿਹੜੇ ਹਿਸਾਬ ਨਾਲ ਲੇਵੇ ਅਡਰ ਦੀ ਕੁਆਲਿਟੀ ਆ ਵੀ ਭਰਿਆ ਵਾ ਲੇਵਾ, ਤੇ ਬਾਈ ਭਾਵੇਂ ਪੰਜ ਕਿਲੋ ਡੰਗ ਦਾ ਹੀ ਕਹਿ ਦਿੰਦਾ, ਪਰ ਬਾਈ ਨੇ ਕਿਹਾ ਵੀ ਪੰਜ ਕਿਲੋ ਦੋ ਵੇਲਿਆਂ ਦਾ।
ਹਾਂ, ਕਿਉਂਕਿ ਬਾਈ ਵੀਡੀਓ ਤੇ ਹੁਣ ਤੇਰੇ ਸਾਹਮਣੇ ਆਪਾਂ ਸਮਾਣੇ ਪਟਿਆਲੇ ਤੋਂ ਗਾਂਹ ਚੁੰਨੀ ਵਾਟ ਪਸ਼ੂ ਭੇਜਦੇ ਤੇਰੀ ਵੀਡੀਓ ਤੇ ਹੈ, ਤੇ ਐਵੇਂ ਕਿਸੇ ਨੂੰ ਗੱਪ ਮਾਰਦੀ ਹੈ, ਫਾਇਦਾ ਕੀ ਬਈ ਯਾਰ।
ਹਾਂਜੀ ਹਾਂਜੀ, ਸਹੀ ਗੱਲ ਹੈ, ਇਹ ਤਾਂ ਹੈ ਬਾਈ, ਸਹੀ ਗੱਲ। ਹੂੰ, ਕੋਈ ਫਾਇਦਾ ਨਹੀਂ ਬਾਈ।
ਹਾਂ,
ਚਾਰ ਤੋਂ ਪੰਜ ਮਹੀਨਿਆਂ ਦੀ ਮਿੱਤਰੋ ਹੈਗੀ ਇਹ ਗੱਭਣ, ਤੇ ਦੁੱਧ ਇਹਦੇ ਨੇ ਥੱਲੇ ਬਾਈ ਨੇ ਦੱਸਿਆ ਵੀ ਥਣ ਚੈੱਕ ਪਾਸ ਕਰਾਉਂਦੀ ਆ, ਚਾਰ ਤੋਂ ਪੰਜ ਕਿਲੋ ਦੁੱਧ ਆ, ਕੋਈ ਵੀ ਭਰਾ ਆਪਦੀ ਤਸੱਲੀ ਕਰਕੇ ਲਿਜਾ ਸਕਦਾ। ਤੇ ਬਾਕੀ ਜਿਹੜੀ ਇਹਦੀ ਬਾਕੀ ਇਹਦੀ ਕੁਆਲ ਜਿਹੜੀ ਕੁਆਲਿਟੀ ਦੀ ਗੱਲ ਕਰੀਏ, ਮੂਹਰੇ ਸੋਹਣੀ ਰੁੱਤ ਦੇ ਵਿੱਚ ਆਊਗੀ, ਫੇਸ ਕੁਆਲਿਟੀ ਕਰੋ ਚੈੱਕ।
ਹੁਣ ਹਾਲ ਦੀ ਘੜੀ ਆਪਣੇ ਘਰੇ ਦੋ ਕਿਲੋ ਆ।
ਸੂਆ ਬਾਈ ਦੂਜਾ
ਬਾਕੀ ਬਈ ਦੂਜਾ ਸੂਆ ਜਿਹੜਾ ਆਪਾਂ ਮੁੱਲ ਕਰਾਂਗੇ,
ਦੂਜਾ ਸੂਆ ਤੇ ਮੱਝਾਂ ਵਰਗੀ ਪਈ ਆ। ਪਿੱਠ ਪੁੜੇ ਦੀ ਬਣਾਵਟ ਦੇਖੋ ਪੂਰੀ ਐ, ਪਿੱਠ ਪੁੜੇ ਦੀ ਚੌੜੀ ਆ, ਮੱਝਾਂ ਵਰਗੀ, ਕੱਲਾ ਕੱਲਾ ਥਣ ਆ, ਚੰਗੀ ਜਾਣੀ ਕਿ ਤਿਆਰੀ ਜਿੱਦੇ ਵੈੜ ਨੇ ਫੜੀ ਆਪਦੀ ਟਾਈਮ ਦੇ ਉੱਤੇ ਤੇ ਆਪਦੇ ਆਪ 'ਚ ਪੂਰੀ ਐਨ ਵਧੀਆ।
ਬੇਅੰਤ ਰੱਬ ਤੋਂ ਡਰ ਕੇ ਗੱਲ ਕਰਦੇ ਆ ਬਾਈ, ਜਿੱਦੇ ਤਿਆਰ ਹੋ ਗਈ ਜਿਹੜਾ ਆਪਾਂ ਮੁੱਲ ਕਰਨਾ, ਜੇ ਦੁੱਗਣੇ ਮੁੱਲ ਤੇ ਵਿਕੀ ਤਾਂ ਆਪਾਂ ਨੂੰ ਬੰਦਾ ਮੰਨੇ ਨਹੀਂ ਮੰਨੇ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਬਾਕੀ ਦੁੱਗਣੇ ਰੇਟ ਤੇ ਨੇ ਆਪੇ ਵਿਕਣਾ, ਮੂਹਰੇ ਰੁੱਤ ਸੋਹਣੀ ਆਉਂਦੀ ਆ।
ਹਾਂ,
ਤੇ ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ ਤਾਜੀ ਨੇ?
ਇਹਨੇ ਬਾਈ ਅਠਾਰਾਂ ਕਿਲੋ ਦਿੱਤਾ ਬਾਈ ਬੱਚੀ ਨੇ।
ਅਠਾਰਾਂ ਕਿਲੋ ਬਾਈ ਕਹਿੰਦਾ ਦੁੱਧ ਦਿੱਤਾ, ਤੇ ਵਜਨ ਵਜੂਦ ਬਹੁਤ ਵਧੀਆ, ਚੰਗੀ ਬੋਡੀ ਬਣਤਰ ਆ। ਦੇਖੋ ਜੀ, ਪੂਰੇ ਤਕੜੀਆਂ ਪਈਆਂ ਗਾਈਆਂ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਚਾਰ ਪਸ਼ੂ ਸੀਗੇ ਬਾਈ ਕੋਲੇ। ਤੇ ਬਾਈ ਆਪਣਾ ਨੰਬਰ ਫੇਰ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਦੇ ਨਾਲ ਬਣਾ ਲਿਓ ਤੁਸੀਂ ਸੰਪਰਕ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਵਿਖਾਈ ਆ ਵੱਛੀ, ਐਚ ਐਫ ਦੇ ਵਿੱਚ ਪੈਂਦੀ ਖੀਰੀ ਵੱਛੀ, ਬਹੁਤ ਚੰਗੀ ਨਸਲ ਕੁਆਲਿਟੀ ਦੀ। ਦੋ ਨੰਬਰ ਤੇ ਦਿਖਾਈ ਆਪਾਂ ਬਲੈਕ ਕਲਰ ਦੇ ਵਿੱਚ ਵੱਡੀ ਵੈੜ, ਦੋ ਦੰਦ, ਸੂਣ ਦੇ ਰਹਿ ਗਏ ਦਸ ਦਿਨ। ਤੇ ਤਿੰਨ ਨੰਬਰ ਤੇ ਵਾਈਟ ਕਲਰ, ਤੇ ਚੌਥੇ ਨੰਬਰ ਤੇ ਆਪਾਂ ਦਿਖਾਈ ਸੀ ਤੋਕੜ ਗੱਬਣ। ਚਾਰ ਨਗ ਆ ਬਾਈ ਕੋਲੇ, ਜਿਹੜਾ ਵੀ ਨਗ ਵੀ ਕਿਸੇ ਵੀਰ ਦੇ ਫਿੱਟ ਹੋਇਆ ਤੇ ਬਾਈ ਦੇ ਨਾਲ ਕਰ ਲਿਓ ਗੱਲਬਾਤ, ਆਪਦੀ ਤਸੱਲੀ ਨਿਰਖ ਪਰਖ ਕਰਕੇ ਲਓ ਕੋਈ ਵੀ ਪਸ਼ੂ ਜਿੱਥੋਂ ਵੀ ਖਰੀਦਦੇ ਆ। ਤੇ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।